ਅੱਜ ਅਸੀਂ ਬਣਾਵਾਂਗੇ ਅਲਸੀ ਦੀਆਂ ਪਿੰਨੀਆਂ। ਅਲਸੀ ਦੀਆਂ ਪਿੰਨੀਆਂ ਆਪਾਂ ਗੁੜ ਤੇ ਖੋਏ ਵਾਲੀਆਂ ਬਣਾ ਕੇ ਤਿਆਰ ਕਰਨੀਆਂ ਨੇ। ਦਸੰਬਰ ਮਹੀਨੇ ਦੀ ਸ਼ੁਰੂਆਤ ਤੋਂ ਲੈ ਕੇ ਜਨਵਰੀ ਮਹੀਨੇ ਲੋਹੜੀ ਤੋਂ ਪਹਿਲਾਂ ਪਹਿਲਾਂ ਤੁਸੀਂ ਕਦੇ ਵੀ ਅਲਸੀ ਦੀਆਂ ਪਿੰਨੀਆਂ ਬਣਾ ਕੇ ਖਾ ਸਕਦੇ ਹੋ। ਕਾਰਨ ਕੀ ਹੈ? ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਠੰਡ ਬਹੁਤ ਜ਼ਿਆਦਾ ਹੁੰਦੀ ਹੈ, ਧੁੰਦ ਪੈਣਾ ਸ਼ੁਰੂ ਹੋ ਜਾਂਦੀ ਹੈ, ਕੋਹਰਾ ਪੈਣਾ ਸ਼ੁਰੂ ਹੋ ਜਾਂਦਾ ਅਤੇ ਸਾਨੂੰ ਇਹੋ ਜਿਹੀ ਚੀਜ਼ ਜਿਹੜੀ ਹੈ ਖਾਣੀ ਚਾਹੀਦੀ ਹੈ ਜਿਹੜੀ ਸਾਡੇ ਸਰੀਰ ਨੂੰ ਅੰਦਰੋਂ ਅਤੇ ਬਾਹਰੋਂ ਗਰਮੈਸ਼ ਦੇ ਔਰ ਨਾਲ ਹੀ ਤਾਕਤ ਦੇ। ਅਤੇ ਅਲਸੀ ਦੀਆਂ ਪਿੰਨੀਆਂ ਤੋਂ ਇਲਾਵਾ ਇਹ ਹੋਰ ਕੋਈ ਵੀ ਜਿਹੜੀ ਚੀਜ਼ ਹੈ ਕੰਮ ਨਹੀਂ ਕਰ ਸਕਦੀ। ਇਸ ਕਾਰਨ ਅਲਸੀ ਦੀਆਂ ਪਿੰਨੀਆਂ ਜਿਹੜੀਆਂ ਇਹਨਾਂ ਦਿਨਾਂ ਦੇ ਵਿੱਚ ਹੀ ਬਣਾ ਕੇ ਖਾਧੀ ਜਾਂਦੀਆਂ ਆ। ਅਤੇ ਵੀਡੀਓ ਥੋੜ੍ਹੀ ਲੰਬੀ ਜ਼ਰੂਰ ਹੋ ਸਕਦੀ ਹੈ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਕਿ ਮੈਂ ਕਿੱਦਾਂ ਬਣਾ ਕੇ ਤਿਆਰ ਕੀਤੀਆਂ ਨੇ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੇ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਆਓ ਫਿਰ ਅਲਸੀ ਦੀਆਂ ਪਿੰਨੀਆਂ ਬਣਾਉਣਾ ਸ਼ੁਰੂ ਕਰਦੇ ਹਾਂ। ਅਲਸੀ ਦੀਆਂ ਪਿੰਨੀਆਂ ਬਣਾਉਣ ਵਾਸਤੇ ਇੱਥੇ ਜਿਹੜੀਆਂ ਜਿਹੜੀਆਂ ਮੈਂ ਚੀਜ਼ਾਂ ਲਈਆਂ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਸਭ ਤੋਂ ਪਹਿਲਾਂ ਇੱਥੇ ਮੈਂ ਅੱਧਾ ਕਿਲੋ ਅਲਸੀ ਲਈ ਹੈ। ਅਲਸੀ ਨੂੰ ਮੈਂ ਥਾਲੀ ਵਿੱਚ ਪਾ ਕੇ ਚੰਗੀ ਤਰ੍ਹਾਂ ਦੇ ਨਾਲ ਸਾਫ਼ ਕਰ ਲਿਆ, ਕਿਉਂਕਿ ਇਹਦੇ ਵਿੱਚ ਕੰਕਰ ਪੱਥਰ ਵਗੈਰਾ ਹੁੰਦੇ ਆ ਅਤੇ ਕੰਕਰ ਪੱਥਰ ਜਿਹੜੇ ਆ ਜਦੋਂ ਆਪਾਂ ਅਲਸੀ ਨੂੰ ਪੀਸਾਂਗੇ ਤਾਂ ਨਾਲ ਹੀ ਪਿਸ ਜਾਣਗੇ ਅਤੇ ਖਾਣ ਦੇ ਵਿੱਚ ਬਿਲਕੁਲ ਵੀ ਜਿਹੜਾ ਸਵਾਦ ਨਹੀਂ ਲੱਗਦੇ, ਸਵਾਦ ਇਹਦਾ ਖਰਾਬ ਕਰ ਦਿੰਦੇ ਆ ਪਿੰਨੀਆਂ ਦਾ। ਇਸ ਕਾਰਨ ਅਲਸੀ ਨੂੰ ਤੁਸੀਂ ਚੰਗੀ ਤਰ੍ਹਾਂ ਦੇ ਨਾਲ ਸਾਫ਼ ਕਰ ਲੈਣਾ। ਇਹਨੂੰ ਮੈਂ ਗਿੱਲੇ ਕੱਪੜੇ ਦੇ ਨਾਲ ਪੂੰਝ ਵੀ ਲਿਆ, ਕਿਉਂਕਿ ਘੱਟਾ ਵਗੈਰਾ ਲੱਗਿਆ ਹੁੰਦਾ, ਉਹ ਵੀ ਸਾਫ਼ ਹੋ ਜਾਏਗਾ। ਇਹਦੇ ਨਾਲ ਹੀ ਮੈਂ ਅੱਧਾ ਕਿਲੋ ਜਿਹੜੀ ਹਰੀ ਮੂੰਗੀ ਲਈ ਹੈ। ਵੈਸੇ ਤਾਂ ਹਰ ਕਿਸੇ ਦਾ ਅਲੱਗ-ਅਲੱਗ ਤਰੀਕਾ ਹੁੰਦਾ ਹੈ ਅਲਸੀ ਦੀਆਂ ਪਿੰਨੀਆਂ ਬਣਾਉਣ ਦਾ। ਕੋਈ ਇਹਦੇ ਵਿੱਚ ਭੁੱਜੇ ਹੋਏ ਛੋਲੇ, ਮਖਾਣੇ, ਕਣਕ ਦਾ ਆਟਾ ਜਾਂ ਬੇਸਣ ਪਾਉਂਦਾ, ਪਰ ਮੈਂ ਇਹਦੇ ਵਿੱਚ ਹਰ ਵਾਰ ਜਦੋਂ ਵੀ ਅਲਸੀ ਦੀਆਂ ਪਿੰਨੀਆਂ ਬਣਾਉਂਦੀ ਹਾਂ, ਹਰੀ ਮੂੰਗੀ ਪਾਉਂਦੀ ਹਾਂ, ਕਿਉਂਕਿ ਹਰੀ ਮੂੰਗੀ ਦੀ ਤਸੀਰ ਠੰਡੀ ਹੁੰਦੀ ਹੈ ਔਰ ਜਿਹੜੀ ਅਲਸੀ ਹੈ ਇਹਦੀ ਤਸੀਰ ਗਰਮ ਹੁੰਦੀ ਹੈ। ਅਤੇ ਜੇਕਰ ਬੱਚੇ ਵੀ ਇਹ ਪਿੰਨੀ ਜਿਹੜੀ ਹੈ ਇੱਕ ਤੋਂ ਵੱਧ ਵੀ ਖਾ ਲੈਣ ਤਾਂ ਨੁਕਸਾਨ ਨਾ ਕਰੇ। ਇਸ ਕਾਰਨ ਇਹਦੇ ਵਿੱਚ ਮੈਂ ਜਿਹੜੀ ਉਹ ਹਰੀ ਮੂੰਗੀ ਹੈ ਪਾ ਰਹੀ ਹਾਂ। ਅਤੇ ਤੁਸੀਂ ਚਾਹੋ ਇਹਦੇ ਵਿੱਚ ਜੋ ਮਰਜ਼ੀ ਪਾ ਸਕਦੇ ਹੋ, ਚਾਹੇ ਆਟਾ, ਬੇਸਣ, ਮਖਾਣੇ ਜਾਂ ਫਿਰ ਭੁੱਜੇ ਹੋਏ ਛੋਲੇ, ਇਹ ਤੁਹਾਡੀ ਮਰਜ਼ੀ ਹੈ। ਇੱਥੇ ਮੈਂ 300 ਗ੍ਰਾਮ ਇਹਦੇ ਨਾਲ ਮੈਂ ਲਿਆ ਆ ਗੁੜ। ਗੁੜ ਦੀ ਜਗ੍ਹਾ ਤੁਸੀਂ ਪਾ ਸਕਦੇ ਹੋ ਇਹਦੇ ਵਿੱਚ ਬੂਰਾ ਚੀਨੀ, ਦੇਸੀ ਖੰਡ ਜਾਂ ਫਿਰ ਸ਼ੱਕਰ ਅਤੇ ਜਾਂ ਫਿਰ ਸਫੇਦ ਚੀਨੀ ਜਿਹੜੀ ਆਪਾਂ ਚਾਹ ਦੇ ਵਿੱਚ ਪਾਉਂਦੇ ਹਾਂ, ਉਹ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਕੁਝ ਵੀ ਪਾ ਸਕਦੇ ਹੋ। ਗੁੜ ਦੀ ਪਰਫੈਕਟ ਕੁਆਂਟਿਟੀ ਮੈਂ ਤੁਹਾਨੂੰ ਦੱਸ ਰਹੀ ਹਾਂ। ਜੇਕਰ ਤੁਸੀਂ ਮਿੱਠਾ ਜ਼ਿਆਦਾ ਖਾਂਦੇ ਹੋ ਤਾਂ ਤੁਸੀਂ 400 ਗ੍ਰਾਮ ਗੁੜ ਵੀ ਕਰ ਸਕਦੇ ਹੋ, 500 ਗ੍ਰਾਮ ਵੀ ਕਰ ਸਕਦੇ ਹੋ, ਪਰ ਇਸ ਤੋਂ ਵੱਧ ਨਾ ਪਾਇਓ। 250 ਗ੍ਰਾਮ ਮੈਂ ਖੋਇਆ ਲਿਆ ਆ, ਖੋਇਆ ਮੈਂ ਮਾਰਕੀਟ ਤੋਂ ਲਿਆ ਆ, ਤੁਸੀਂ ਘਰ ਵੀ ਬਣਾ ਕੇ ਯੂਜ਼ ਕਰ ਸਕਦੇ ਹੋ। ਪੌਣੀ ਕੁ ਕੌਲੀ ਮੈਂ ਬਦਾਮ ਲਏ, ਅੱਧੀ ਕੌਲੀ ਕਿਸ਼ਮਿਸ਼ ਲਈ ਹੈ, ਪੌਣੀ ਕੁ ਕੌਲੀ ਇੱਥੇ ਮੈਂ ਲਿਆ ਕਾਜੂ ਅਤੇ ਪੌਣੀ ਕੁ ਕੌਲੀ ਮੈਂ ਇੱਥੇ ਲਏ ਆ ਨਾਰੀਅਲ। ਅੱਧਾ ਨਾਰੀਅਲ ਜਿਹੜਾ ਆ ਉਹ ਮੈਂ ਕੱਟ ਕੇ ਲਿਆ ਆ ਅਤੇ ਨਾਰੀਅਲ ਤੁਸੀਂ ਜਿਹੜਾ ਪਾਉਣਾ ਖੋਪੇ ਵਾਲਾ ਉਹੀ ਤੁਸੀਂ ਪਾਉਣਾ ਆ, ਨਾਰੀਅਲ ਦਾ ਬੁਰਾਦਾ ਨਾ ਪਾਇਓ ਕਿਉਂਕਿ ਉਹਦੇ ਵਿੱਚ ਤੇਲ ਨਹੀਂ ਹੁੰਦਾ। ਇਸ ਕਾਰਨ ਤੁਸੀਂ ਨਾਰੀਅਲ ਜਿਹੜਾ ਫਰੈਸ਼ ਯੂਜ਼ ਕਰਨਾ। ਫਰੈਸ਼ ਮਤਲਬ ਬਾਲਾਂ ਵਾਲਾ ਜਿਹੜਾ ਨਾਰੀਅਲ ਹੁੰਦਾ ਨਾ, ਜਿਹੜਾ ਸੋਰੀ ਸੁੱਕਾ ਖੋਪਾ ਜਿਹੜਾ ਹੁੰਦਾ ਉਹ। 500 ਗ੍ਰਾਮ ਮੈਂ ਘਿਓ ਲਿਆ, ਇਹਦੇ ਵਿੱਚੋਂ 250 ਗ੍ਰਾਮ ਘਿਓ ਦਾ ਆਪਾਂ ਯੂਜ਼ ਕਰਨਾ ਆ। ਅਤੇ ਬਾਕੀ ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖਿਓ ਕਿ ਮੈਂ ਕਿੱਦਾਂ ਬਣਾ ਕੇ ਇਹ ਤਿਆਰ ਕਰ ਰਹੀ ਹਾਂ। ਅਤੇ ਆਓ ਫਿਰ ਚੱਲਦੇ ਹਾਂ ਗੈਸ ਵੱਲ।
ਗੈਸ ਦੇ ਉੱਤੇ ਕੜਾਹੀ ਰੱਖੀ ਹੈ ਤੇ ਹੁਣ ਆਪਾਂ ਅਲਸੀ ਜਿਹੜੀ ਇਹਨੂੰ ਭੁੰਨਣਾ। ਅਲਸੀ ਤੇ ਮੂੰਗੀ ਜਿਹੜੀ ਇਹ ਦੋਨਾਂ ਚੀਜ਼ਾਂ ਨੂੰ ਮੈਂ ਗਿੱਲੇ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਦੇ ਨਾਲ ਪੂੰਝ ਕੇ ਸਾਫ਼ ਕਰ ਲਿਆ ਸੀ। ਅਲਸੀ ਨੂੰ ਆਪਾਂ ਪਹਿਲੇ ਮੀਡੀਅਮ ਗੈਸ ਕਰਕੇ ਚੰਗੀ ਤਰ੍ਹਾਂ ਦੇ ਨਾਲ ਪਹਿਲੇ ਗਰਮ ਕਰ ਲੈਣਾ ਹੈ। 2 ਮਿੰਟ ਲੱਗਣਗੇ ਅਲਸੀ ਨੂੰ ਗਰਮ ਹੋਣ ਦੇ ਵਿੱਚ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਗੈਸ ਦੀ ਫਲੇਮ ਮੀਡੀਅਮ ਟੂ ਲੋ ਕਰ ਦੇਣੀ ਹੈ ਤੇ ਲੋ ਫਲੇਮ ਦੇ ਉੱਤੇ ਹੀ ਆਪਾਂ ਅਲਸੀ ਜਿਹੜੀ ਹੈ ਭੁੰਨਣੀ ਹੈ ਚੰਗੀ ਤਰ੍ਹਾਂ ਦੇ ਨਾਲ। ਇਹਦਾ ਕੀ ਕਾਰਨ ਹੈ ਕਿ ਅਲਸੀ ਜਿਹੜੀ ਹੈ ਅੰਦਰੋਂ, ਬਾਹਰੋਂ ਤਾਂ ਭੁੱਜ ਜਾਂਦੀ ਹੈ ਪਰ ਅੰਦਰੋਂ ਕੱਚੀ ਰਹਿ ਜਾਂਦੀ ਹੈ ਤੇ ਜਦੋਂ ਆਪਾਂ ਇਹਨੂੰ ਖਾਵਾਂਗੇ ਤੇ ਦੰਦਾਂ ਦੇ ਨਾਲ ਚਿਪਕਦੀ ਹੈ। ਇਸ ਕਾਰਨ ਅਲਸੀ ਜਿਹੜੀ ਹੈ ਲੋ ਫਲੇਮ ਤੇ ਹੀ ਚੰਗੀ ਤਰ੍ਹਾਂ ਦੇ ਨਾਲ ਭੁੰਨਣੀ ਹੈ। ਅਲਸੀ ਲੋ ਫਲੇਮ ਤੇ ਮੈਂ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਈ ਹੈ। ਦਾਣੇ ਮੋਟੇ ਮੋਟੇ ਇਹਦੇ ਫੁੱਲ ਕੇ ਹੋ ਗਏ, ਤੁਸੀਂ ਦੇਖ ਸਕਦੇ ਹੋ ਇਹਦਾ ਰੰਗ ਜਿਹੜਾ ਉਹ ਵੀ ਬਦਲ ਗਿਆ ਔਰ ਇਹ ਤਿੜਕਣ ਦੀ ਆਵਾਜ਼ ਜਿਹੜੀ ਇਹਦੇ ਵਿੱਚੋਂ ਆਉਣ ਲੱਗ ਜਾਂਦੀ ਹੈ ਜਦੋਂ ਅਲਸੀ ਭੁੱਜ ਜਾਂਦੀ ਹੈ। ਹੁਣ ਆਪਾਂ ਕੀ ਕਰਾਂਗੇ, ਅਲਸੀ ਜਿਹੜੀ ਇਹਨੂੰ ਇੱਕ ਪਰਾਤ ਦੇ ਵਿੱਚ ਕੱਢ ਲਵਾਂਗੇ, ਕਿਉਂਕਿ ਇਸ ਤੋਂ ਵੱਧ ਅਲਸੀ ਜਿਹੜੀ ਆਪਾਂ ਨਹੀਂ ਭੁੰਨਣੀ ਹੈ, ਨਹੀਂ ਤਾਂ ਫਿਰ ਇਹਦਾ ਕੌੜਾ ਫਲੇਵਰ ਵੀ ਆ ਸਕਦਾ ਪਿੰਨੀਆਂ ਦੇ ਵਿੱਚ, ਤੇ ਇਹ ਤੁਸੀਂ ਖਾਸ ਗੱਲ ਦਾ ਧਿਆਨ ਰੱਖਿਓ। ਫਿਰ ਤੋਂ ਮੈਂ ਉਹੀ ਕੜਾਹੀ ਗੈਸ ਦੇ ਉੱਤੇ ਰੱਖੀ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਮੂੰਗੀ। ਮੂੰਗੀ ਨੂੰ ਥੋੜ੍ਹਾ ਜ਼ਿਆਦਾ ਟਾਈਮ ਲੱਗਦਾ ਭੁੰਨਣ ਦੇ ਵਿੱਚ। ਅਲਸੀ ਨੂੰ 12 ਤੋਂ 15 ਮਿੰਟ ਲੱਗਣਗੇ, ਮੂੰਗੀ ਨੂੰ 15 ਤੋਂ 17 ਤੋਂ 20 ਮਿੰਟ ਵੀ ਜਿਹੜੇ ਆ ਭੁੰਨਣ ਦੇ ਵਿੱਚ ਲੱਗ ਸਕਦੇ ਆ। ਮਿਹਨਤ ਜ਼ਰੂਰ ਹੁੰਦੀ ਹੈ ਪਿੰਨੀਆਂ ਬਣਾਉਣ ਦੇ ਵਿੱਚ, ਪਰ ਚੀਜ਼ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇੱਕ ਵਾਰ ਤੁਸੀਂ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਇਹ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਏਗੀ। ਬੱਚੇ ਹੋਣ ਜਾਂ ਵੱਡੇ, ਇੱਕ ਤੋਂ ਦੋ ਪਿੰਨੀਆਂ ਵੀ ਖਾ ਲੈਣਗੇ, ਬਿਲਕੁਲ ਨੁਕਸਾਨ ਨਹੀਂ ਕਰਨਗੀਆਂ ਪਿੰਨੀਆਂ। ਹਲਕੀ ਜਿਹੀ ਜਿਹੜੀ ਮੂੰਗੀ ਹੈ ਭੁੱਜ ਚੁੱਕੀ ਹੈ, ਪਰ ਹਾਲੇ ਪੂਰੀ ਤਰ੍ਹਾਂ ਮੂੰਗੀ ਜਿਹੜੀ ਹੈ ਭੁੱਜੀ ਨਹੀਂ ਹੈ। ਹਾਲੇ ਇਹਨੂੰ ਆਪਾਂ ਹੋਰ ਜ਼ਿਆਦਾ ਗਾੜ੍ਹਾ ਕਰਨਾ ਹੈ, ਇਹਦਾ ਰੰਗ ਬਰਾਊਨ ਰੰਗ ਇਹਦਾ ਆਪਾਂ ਕਰਨਾ। ਤੁਸੀਂ ਦੇਖ ਸਕਦੇ ਹੋ ਬਰਾਊਨ ਇਹਦਾ ਰੰਗ ਜਿਹੜਾ ਆ ਹੋ ਗਿਆ। ਬਸ ਇਸ ਤੋਂ ਬਾਅਦ ਜਿਹੜੀ ਮੂੰਗੀ ਹੈ ਇਹਨੂੰ ਆਪਾਂ ਨਹੀਂ ਭੁੰਨਣਾ। ਤਾਂ ਹੁਣ ਆਪਾਂ ਇਹਨੂੰ ਵੀ ਇੱਕ ਪਰਾਤ ਦੇ ਵਿੱਚ ਕੱਢ ਲਵਾਂਗੇ ਅਲੱਗ-ਅਲੱਗ। ਅਲਸੀ ਨੂੰ ਆਪਾਂ ਅਲੱਗ ਕੱਢ ਲਿਆ, ਇਹਨੂੰ ਆਪਾਂ ਅਲੱਗ ਕੱਢ ਲਵਾਂਗੇ। ਦੋਨਾਂ ਚੀਜ਼ਾਂ ਨੂੰ ਠੰਡਾ ਕਰਕੇ ਆਪਾਂ ਪੀਸਣਾ। ਉਸੇ ਕੜਾਹੀ ਦੇ ਵਿੱਚ ਮੈਂ ਇੱਕ ਚਮਚ ਵੱਡੇ ਵਾਲਾ ਭਰ ਕੇ ਪਾਇਆ ਦੇਸੀ ਘਿਓ। ਘਿਓ ਦੇ ਵਿੱਚ ਹੁਣ ਆਪਾਂ ਜਿਹੜੇ ਡਰਾਈ ਫਰੂਟ ਆ ਨਾ ਇਹ ਪਾ ਕੇ ਹਲਕੇ ਜਿਹੇ ਫਰਾਈ ਕਰਨੇ ਆ। ਘਿਓ ਮੈਲਟ ਹੋ ਗਿਆ, ਗਰਮ ਹੋ ਗਿਆ, ਕਿਉਂਕਿ ਕੜਾਹੀ ਬਹੁਤ ਜ਼ਿਆਦਾ ਗਰਮ ਹੈ। ਇਹ ਸਾਰਾ ਪ੍ਰੋਸੈਸ ਜਿਹੜਾ ਪਹਿਲੇ ਕਰਨਾ, ਕਿਉਂਕਿ ਇਹ ਸਾਰੀਆਂ ਚੀਜ਼ਾਂ ਆਪਾਂ ਜਿਹੜੀਆਂ ਪੀਸਣੀਆਂ ਆ। ਵੈਸੇ ਤੁਸੀਂ ਚਾਹੋ ਤਾਂ ਡਰਾਈ ਫਰੂਟ ਜਿਹੜਾ ਇਹ ਕੱਟ ਕੇ ਬਰੀਕ ਬਰੀਕ ਤਾਂ ਵੀ ਪਾ ਸਕਦੇ ਹੋ, ਪਰ ਮੈਂ ਹਲਕਾ ਜਿਹਾ ਦਰਦਰਾ ਜਿਹਾ ਪੀਸ ਕੇ ਡਰਾਈ ਫਰੂਟ ਜਿਹੜਾ ਇਹਦੇ ਵਿੱਚ ਪਾਵਾਂਗੀ। ਤੇ ਇਹਨੂੰ ਆਪਾਂ ਹੁਣ ਫਰਾਈ ਕਰਨਾ। 2 ਮਿੰਟ ਲੱਗਣਗੇ ਇਹਨੂੰ ਫਰਾਈ ਹੋਣ ਦੇ ਵਿੱਚ ਲੋ ਫਲੇਮ ਦੇ ਉੱਤੇ। ਕਿੱਦਾਂ ਪਤਾ ਚੱਲੇਗਾ ਕਿ ਫਰਾਈ ਹੋ ਗਿਆ? ਜਿਹੜੀ ਕਿਸ਼ਮਿਸ਼ ਹੈ ਫੁੱਲ ਕੇ ਮੋਟੀ ਮੋਟੀ ਹੋ ਜਾਏਗੀ ਔਰ ਰੰਗ ਜਿਹੜਾ ਡਰਾਈ ਫਰੂਟ ਦਾ ਸਾਰਾ ਬਦਲ ਜਾਏਗਾ। ਡਰਾਈ ਫਰੂਟ ਤੁਸੀਂ ਕੁਆਂਟਿਟੀ ਘੱਟ ਘੱਟ ਵੱਧ ਕਰ ਸਕਦੇ ਹੋ ਜਾਂ ਫਿਰ ਆਪਣੀ ਚੋਇਸ ਦੇ ਹਿਸਾਬ ਨਾਲ ਡਰਾਈ ਫਰੂਟ ਜਿਹੜੇ ਆ ਪਾ ਸਕਦੇ ਹੋ। ਜਿੱਦਾਂ ਅਖਰੋਟ ਹੋ ਗਏ, ਪਿਸਤਾ ਹੋ ਗਿਆ, ਇੱਦਾਂ ਦੇ ਡਰਾਈ ਫਰੂਟ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਆਪਣੀ ਚੋਇਸ ਦੇ ਹਿਸਾਬ ਨਾਲ ਵੱਧ ਘੱਟ ਵੀ ਕਰ ਸਕਦੇ ਹੋ, ਜਿਹੜੇ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ। ਹੁਣ ਇਹ ਫਰਾਈ ਹੋ ਗਏ ਆ, ਕਿਸ਼ਮਿਸ਼ ਫੁੱਲ ਗਈਆਂ ਔਰ ਰੰਗ ਵੀ ਬਦਲ ਗਿਆ ਬਦਾਮ ਔਰ ਕਾਜੂ ਔਰ ਨਾਰੀਅਲ ਦਾ। ਇਹਨਾਂ ਨੂੰ ਆਪਾਂ ਕੱਢ ਲੈਂਦੇ ਹਾਂ ਔਰ ਠੰਡਾ ਕਰ ਲੈਂਦੇ ਹਾਂ। ਇੱਧਰ ਅਲਸੀ ਠੰਡੀ ਹੋ ਗਈ, ਇਹਨੂੰ ਮੈਂ ਗ੍ਰਾਈਂਡਰ ਜਾਰ ਦੇ ਵਿੱਚ ਪਾਇਆ ਤੇ ਇਹਨੂੰ ਪੀਸ ਕੇ ਇਹਦਾ ਪਾਊਡਰ ਬਣਾ ਲੈਂਦੇ ਹਾਂ। ਨਾਲ ਹੀ ਮੂੰਗੀ ਜਿਹੜੀ ਉਹਨੂੰ ਵੀ ਪੀਸ ਕੇ ਪਾਊਡਰ ਬਣਾਉਣਾ, ਨਾਲ ਹੀ ਜਿਹੜੇ ਆ ਡਰਾਈ ਫਰੂਟ ਇਹਨਾਂ ਨੂੰ ਵੀ ਦਰਦਰਾ ਦਰਦਰਾ ਪੀਸ ਲੈਂਦੇ ਹਾਂ। ਇਹਦਾ ਪਾਊਡਰ ਨਹੀਂ ਬਣਾਉਣਾ, ਡਰਾਈ ਫਰੂਟ ਦਰਦਰੇ ਪੀਸਣੇ ਆ। ਅਲਸੀ ਜਿਹੜੀ ਇਹ ਪੀਸ ਲਈ ਹੈ, ਅਲਸੀ ਦਾ ਪਾਊਡਰ ਮੈਂ ਬਣਾ ਕੇ ਤਿਆਰ ਕਰ ਲਿਆ। ਤੁਸੀਂ ਦੇਖ ਸਕਦੇ ਹੋ ਅਲਸੀ ਨੂੰ ਮੈਂ ਹੱਥ ਨਾਲ ਦਿਖਾਉਂਦੀ, ਇੱਕਦਮ ਬਰੀਕ ਪਾਊਡਰ ਇਹਦਾ ਬਣ ਕੇ ਤਿਆਰ ਹੋ ਗਿਆ। ਬਹੁਤ ਹੀ ਵਧੀਆ ਅਲਸੀ ਸਾਡੀ ਭੁੱਜੀ ਸੀ ਤੇ ਬਹੁਤ ਹੀ ਵਧੀਆ ਆਪਾਂ ਪੀਸ ਕੇ ਵੀ ਤਿਆਰ ਕੀਤੀ ਹੈ। ਇਹਦੇ ਨਾਲ ਜਿਹੜੇ ਡਰਾਈ ਫਰੂਟ ਇਹ ਵੀ ਆਪਾਂ ਦਰਦਰੇ ਦਰਦਰੇ ਜਿਹੜੇ ਆ ਪੀਸ ਲਏ ਆ। ਤੇ ਦੇਖੋ ਤੁਸੀਂ ਜਿਹੜੀ ਮੂੰਗੀ ਹੈ ਇਹਦਾ ਵੀ ਇੱਕਦਮ ਪਾਊਡਰ ਬਣਾ ਕੇ ਆਪਾਂ ਤਿਆਰ ਕਰ ਲਿਆ।
ਬਹੁਤ ਹੀ ਵਧੀਆ ਮੂੰਗੀ ਦਾ ਵੀ ਪਾਊਡਰ ਜਿਹੜਾ ਬਣ ਗਿਆ। ਹੁਣ ਚੱਲਦੇ ਹਾਂ ਅਗਲੇ ਪ੍ਰੋਸੈਸ ਵੱਲ। ਹੁਣ ਜਿਹੜੇ ਕੜਾਹੀ ਦੇ ਵਿੱਚ ਮੈਂ ਡਰਾਈ ਫਰੂਟ ਫਰਾਈ ਕੀਤੇ ਸੀ, ਉਹਦੇ ਵਿੱਚ ਮੈਂ ਹੋਰ ਘਿਓ ਪਾਇਆ। 200 ਗ੍ਰਾਮ ਤੋਂ ਵੱਧ ਘਿਓ ਜਿਹੜਾ ਇਹਦੇ ਵਿੱਚ ਮੈਂ ਪਾਤਾ। ਹੁਣ ਆਪਾਂ ਕੀ ਕਰਨਾ, ਇਹਦੇ ਵਿੱਚ ਜਿਹੜੀ ਮੂੰਗੀ ਪੀਸ ਕੇ ਰੱਖੀ ਹੈ ਇਹ ਤੇ ਜਿਹੜੀ ਅਲਸੀ ਪੀਸ ਕੇ ਰੱਖੀ ਹੈ ਇਹ ਦੋਨਾਂ ਚੀਜ਼ਾਂ ਨੂੰ ਪਾ ਕੇ ਇਹਨੂੰ ਆਪਾਂ 5 ਤੋਂ 6 ਮਿੰਟ ਤੱਕ ਝੱਸਣਾ। ਝੱਸਣਾ ਕਿਉਂ ਆ? ਕਿਉਂਕਿ ਜਿਹੜੀ ਮੂੰਗੀ ਔਰ ਅਲਸੀ ਹਲਕੀ ਫੁਲਕੀ ਕੱਚੀ ਰਹਿ ਗਈ ਹੋਏਗੀ, ਉਹ ਵੀ ਇਹਦੇ ਵਿੱਚ ਝੱਸ ਜਾਏਗੀ ਤੇ ਪੱਕ ਜਾਏਗੀ। ਇਸ ਕਾਰਨ ਇਹਨੂੰ ਘਿਓ ਦੇ ਵਿੱਚ ਝਾਸ ਲਵਾਉਣੀ ਬਹੁਤ ਜ਼ਰੂਰੀ ਹੁੰਦੀ ਹੈ, ਨਹੀਂ ਤਾਂ ਫਿਰ ਹਲਕਾ ਹਲਕਾ ਕੱਚਾ ਫਲੇਵਰ ਜਿਹੜਾ ਹੈ ਮੂੰਗੀ ਦਾ ਤੇ ਅਲਸੀ ਦਾ ਆਉਂਦਾ ਆ। ਅਲਸੀ ਦੀ ਖਾਸ ਗੱਲ ਇਹ ਹੈ ਕਿ ਇਹਨੂੰ ਚੰਗੀ ਤਰ੍ਹਾਂ ਭੁੰਨਿਆ ਹੋਣਾ ਚਾਹੀਦਾ ਹੈ। ਜੇਕਰ ਇਹ ਹਲਕੀ ਵੀ ਕੱਚੀ ਰਹਿ ਗਈ ਨਾ, ਤੇ ਫਿਰ ਇਹ ਦੰਦਾਂ ਦੇ ਨਾਲ, ਤਾਲੂਏ ਦੇ ਨਾਲ ਚਿਪਕਦੀ ਹੈ ਖਾਣ ਲੱਗੇ। ਤੇ ਇਸ ਕਾਰਨ ਅਲਸੀ ਜਿਹੜੀ ਹੈ ਚੰਗੀ ਤਰ੍ਹਾਂ ਦੇ ਨਾਲ ਭੁੱਜੀ ਹੋਈ ਹੋਣੀ ਚਾਹੀਦੀ ਹੈ। ਇੰਨੀ ਵੀ ਜ਼ਿਆਦਾ ਭੁੱਜੀ ਹੋਈ ਨਹੀਂ ਹੋਣੀ ਚਾਹੀਦੀ ਕਿ ਜਦੋਂ ਆਪਾਂ ਖਾਈਏ ਤੇ ਕੌੜੀ ਲੱਗੇ ਖਾਣ ਦੇ ਵਿੱਚ। ਦੋਨਾਂ ਚੀਜ਼ਾਂ ਨੂੰ ਮੈਂ 5 ਤੋਂ 6 ਮਿੰਟ ਲਈ ਜਿਹੜਾ ਹੈ ਭੁੰਨ ਲਿਆ ਘਿਓ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ, ਝਾਸ ਜਿਹੜੀ ਹੈ ਲਗਵਾ ਲਈ ਹੈ। ਤੇ ਹੁਣ ਆਪਾਂ ਕੀ ਕਰਨਾ, ਇਹਨੂੰ ਆਪਾਂ ਇੱਕ ਸਾਈਡ ਤੇ ਰੱਖ ਦੇਣਾ। ਤੇ ਹੁਣ ਆਪਾਂ ਇੱਕ ਕੜਾਹੀ ਲਈ ਹੈ ਤੇ ਇਹਦੇ ਵਿੱਚ ਪਾਵਾਂਗੇ 1 ਚਮਚ ਦੇਸੀ ਘਿਓ। ਵੈਸੇ ਤਾਂ ਇਹਦੇ ਵਿੱਚ ਘਿਓ ਪਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਖੋਇਆ ਜਿਹੜਾ ਉਹਦੇ ਵਿੱਚ ਆਲਰੇਡੀ ਘਿਓ ਜਿਹੜਾ ਹੁੰਦਾ ਹੈ, ਇਸ ਕਾਰਨ ਇਹਦੇ ਵਿੱਚ ਘਿਓ ਪਾਉਣ ਦੀ ਜ਼ਰੂਰਤ ਨਹੀਂ ਹੈ, ਪਰ ਮੈਂ ਫਿਰ ਵੀ ਥੋੜ੍ਹਾ ਜਿਹਾ ਘਿਓ ਜਿਹੜਾ ਇਹਦੇ ਵਿੱਚ ਪਾ ਰਹੀ ਹਾਂ। ਤਾਂ ਹੁਣ ਆਪਾਂ ਇਹਦੇ ਵਿੱਚ ਖੋਇਆ ਪਾ ਕੇ ਖੋਏ ਨੂੰ ਆਪਾਂ 5 ਤੋਂ 6 ਮਿੰਟ ਲਈ ਚੰਗੀ ਤਰ੍ਹਾਂ ਦੇ ਨਾਲ ਭੁੰਨਣਾ, ਕਿਉਂਕਿ ਖੋਇਆ ਜਿਹੜਾ ਕੱਚਾ ਹੈ ਤੇ ਇਹਨੂੰ ਆਪਾਂ ਪਕਾਉਣਾ ਹੁਣ ਚੰਗੀ ਤਰ੍ਹਾਂ ਦੇ ਨਾਲ। ਤੁਸੀਂ ਖੋਇਆ ਜਿਹੜਾ ਘਰ ਵੀ ਬਣਾ ਸਕਦੇ ਹੋ, ਦੁੱਧ ਨੂੰ ਕਾੜ ਕਾੜ ਕੇ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਖੋਇਆ ਹੈ ਬਹੁਤ ਵਧੀਆ ਜਿਹੜਾ ਘਰ ਵੀ ਬਣ ਜਾਂਦਾ ਹੈ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੁਹਾਡੇ ਕਮੈਂਟ ਮੈਨੂੰ ਮੋਟੀਵੇਟ ਕਰਦੇ ਔਰ ਮੇਰੀ ਰੈਸਪੀਜ਼ ਤੁਹਾਨੂੰ ਕਿੱਦਾਂ ਲੱਗਦੀ ਹੈ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤਾਂ ਹੁਣ ਲਗਾਤਾਰ ਚਲਾਉਂਦੇ ਹੋਏ ਖੋਇਆ ਜਿਹੜਾ ਇਹਨੂੰ ਭੁੰਨਣਾ। ਜਦੋਂ ਤੱਕ ਖੋਏ ਦਾ ਟੈਕਸਚਰ ਜਿਹੜਾ ਦਾਣੇਦਾਰ ਨਹੀਂ ਆ ਜਾਂਦਾ, ਉਦੋਂ ਤੱਕ ਇਹਨੂੰ ਆਪਾਂ ਭੁੰਨਣਾ, ਲਗਾਤਾਰ ਚਲਾਉਂਦੇ ਹੋਏ, ਛੱਡਣਾ ਬਿਲਕੁਲ ਨਹੀਂ ਹੈ, ਨਹੀਂ ਤਾਂ ਫਿਰ ਇਹ ਤਲੇ ਨਾਲ ਲੱਗ ਸਕਦਾ। ਵੈਸੇ ਤਾਂ ਆਪਾਂ ਘਿਓ ਪਾਇਆ ਹੋਇਆ, ਤਲੇ ਨਾਲ ਲੱਗੇਗਾ ਤਾਂ ਨਹੀਂ, ਪਰ ਫਿਰ ਵੀ ਜਿਹੜਾ ਤੁਸੀਂ ਇਹਨੂੰ ਲਗਾਤਾਰ ਚਲਾਉਂਦੇ ਰਹਿਣਾ। ਤੁਸੀਂ ਦੇਖ ਸਕਦੇ ਹੋ 5 ਤੋਂ 6 ਮਿੰਟ ਜਿਹੜੇ ਖੋਏ ਨੂੰ ਭੁੰਨਣ ਦੇ ਵਿੱਚ ਲੱਗੇ ਆ ਔਰ ਇੱਕਦਮ ਦਾਣੇਦਾਰ ਟੈਕਸਚਰ ਜਿਹੜਾ ਖੋਏ ਦਾ ਆ ਗਿਆ। ਹੁਣ ਆਪਾਂ ਗੈਸ ਬੰਦ ਕਰਕੇ ਜਿਹੜਾ ਅਲਸੀ ਵਾਲਾ ਮਿਕਸਚਰ ਹੈ ਨਾ, ਅਲਸੀ ਤੇ ਮੂੰਗੀ ਵਾਲਾ, ਉਹਦੇ ਵਿੱਚ ਇਹ ਖੋਇਆ ਜਿਹੜਾ ਇਹ ਪਾ ਦੇਣਾ। ਤੇ ਇਹਨੂੰ ਫਿਰ ਆਪਾਂ ਫਿਰ ਤੋਂ ਆਪਾਂ ਇੱਕ ਸਾਈਡ ਤੇ ਕਰ ਦੇਣਾ। ਤੇ ਹੁਣ ਆਪਾਂ ਜਿਹੜੀ ਇਹ ਚਾਸ਼ਣੀ ਬਣਾ ਕੇ ਤਿਆਰ ਕਰਨੀ ਆ। ਚਾਸ਼ਣੀ ਬਣਾਉਣ ਦੇ ਲਈ ਉਸੇ ਕੜਾਹੀ ਦੇ ਵਿੱਚ ਜਿਹੜਾ ਗੁੜ ਮੈਂ ਪਾ ਰਹੀ ਹਾਂ, ਜਿਹਦੇ ਵਿੱਚ ਖੋਇਆ ਜਿਹੜਾ ਭੁੰਨ ਕੇ ਤਿਆਰ ਕੀਤਾ ਆਪਾਂ, ਤੇ ਇਹਦੇ ਵਿੱਚ ਇੱਕ ਛੋਟੇ ਵਾਲੀ ਕੌਲੀ ਜਿਹੜੀ ਹੈ ਪਾਣੀ ਪਾਣੀ ਹੈ। ਅੱਧਾ ਗਲਾਸ ਤੁਸੀਂ ਨਾਪ ਕੇ ਪਾਣੀ ਜਿਹੜਾ ਇਹਦੇ ਵਿੱਚ ਪਾ ਲੈਣਾ। ਪਾ ਕੇ ਇਹਨੂੰ ਆਪਾਂ ਹੁਣ ਲਗਾਤਾਰ ਚਲਾਉਂਦੇ ਹੋਏ ਪਹਿਲਾਂ ਇੱਕ ਉਬਾਲ ਆਉਣ ਦੇਣਾ। ਜਦੋਂ ਤੱਕ ਗੁੜ ਜਿਹੜਾ ਗਲ ਨਹੀਂ ਜਾਂਦਾ ਤੇ ਇੱਕ ਉਬਾਲ ਨਹੀਂ ਆ ਜਾਂਦਾ, ਉਦੋਂ ਤੱਕ ਪਕਾਉਣਾ। ਉਸ ਤੋਂ ਬਾਅਦ ਇਹਨੂੰ ਆਪਾਂ 5 ਤੋਂ 6 ਮਿੰਟ ਲਈ ਪਕਾਉਣਾ। ਚਾਸ਼ਣੀ ਜਿਹੜੀ ਮੈਂ ਦੂਜੇ ਪਾਸੇ ਕਰ ਦਿੱਤੀ ਹੈ। ਤੇ ਹੁਣ ਆਪਾਂ ਜਿਹੜੀ ਅਲਸੀ ਹੈ ਨਾ, ਇਹਦੇ ਵਿੱਚ ਜਿਹੜਾ ਡਰਾਈ ਫਰੂਟ ਜਿਹੜੇ ਆਪਾਂ ਪੀਸ ਕੇ ਰੱਖੇ ਸੀ ਨਾ, ਇਹ ਪਾ ਦੇਣੇ ਆ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ ਦੇ ਨਾਲ। ਜਦੋਂ ਤੱਕ ਸਾਡੀ ਚਾਸ਼ਣੀ ਬਣ ਰਹੀ ਹੈ, ਉਦੋਂ ਤੱਕ ਆਪਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮਿਕਸ ਕਰ ਲੈਣੀਆਂ।
ਖੋਇਆ ਪਾਉਣ ਨਾਲ ਜਿਹੜਾ ਪਿੰਨੀਆਂ ਦਾ ਟੇਸਟ ਹੈ ਬਹੁਤ ਹੀ ਜ਼ਿਆਦਾ ਵੱਧ ਜਾਂਦਾ। ਜੇਕਰ ਤੁਸੀਂ ਨਹੀਂ ਪਾਉਣਾ ਚਾਹੁੰਦੇ ਤੇ ਬਿਨਾਂ ਖੋਏ ਤੋਂ ਵੀ ਇਹ ਪਿੰਨੀਆਂ ਜਿਹੜੀਆਂ ਬਣਾ ਸਕਦੇ ਹੋ। ਕੋਈ ਜ਼ਰੂਰੀ ਨਹੀਂ ਹੈ ਕਿ ਜੇਕਰ ਮੈਂ ਖੋਇਆ ਪਾਇਆ ਤਾਂ ਤੁਸੀਂ ਵੀ ਖੋਇਆ ਪਾਉਣਾ। ਇਹ ਸਾਰੀਆਂ ਚੀਜ਼ਾਂ ਮੈਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਈਆਂ। ਤੁਸੀਂ ਦੇਖ ਸਕਦੇ ਹੋ ਸਾਰੀਆਂ ਚੀਜ਼ਾਂ ਖੋਇਆ ਤੇ ਜਿਹੜੇ ਡਰਾਈ ਫਰੂਟ ਹੈ ਮਿਕਸ ਹੋ ਗਏ ਆ ਅਲਸੀ ਤੇ ਮੂੰਗੀ ਦੇ ਵਿੱਚ। ਇੱਧਰ ਜਿਹੜੀ ਇਹ ਚਾਹਣੀ ਹੈ ਇਹ ਵੀ ਪੱਕਦੇ ਹੋਏ 5 ਤੋਂ 6 ਮਿੰਟ ਜਿਹੜੇ ਆ ਹੋ ਗਏ ਆ। ਪਹਿਲੇ ਇਹਨੂੰ ਉਬਾਲ ਆਇਆ ਸੀ, ਉਸ ਤੋਂ ਬਾਅਦ ਉਬਾਲ ਆਉਣ ਤੋਂ ਬਾਅਦ ਇਹਨੂੰ ਪੱਕਦੇ ਹੋਏ 5 ਤੋਂ 6 ਮਿੰਟ ਹੋਏ। ਹੁਣ ਕਿੱਦਾਂ ਪਤਾ ਚੱਲੇਗਾ ਕਿ ਚਾਹਣੀ ਜਿਹੜੀ ਹੈ ਬਣ ਕੇ ਤਿਆਰ ਹੈ? ਆਪਾਂ ਇੱਕ ਡਰੋਪਸ ਜਿਹੜਾ ਹੱਥ ਨਾਲ ਲਗਾਉਣਾ ਹੈ ਤੇ ਇਹਦੀ ਇੱਕ ਤਾਰ ਬਣਾ ਕੇ ਦੇਖਣੀ ਹੈ। ਜੇਕਰ ਤਾਰ ਬਣ ਰਹੀ ਹੈ ਤੇ ਚਾਹਣੀ ਜਿਹੜੀ ਹੈ ਸਾਡੀ ਪਰਫੈਕਟ ਬਣ ਕੇ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਤਾਰ ਬਣ ਰਹੀ ਹੈ। 2 ਜਾਂ 3 ਤਾਰ ਦੀ ਚਾਹਣੀ ਜਿਹੜੀ ਹੈ ਨਹੀਂ ਬਣਾਉਣੀ ਹੈ। ਜੇਕਰ 2-3 ਤਾਰ ਦੀ ਚਾਹਣੀ ਬਣ ਗਈ ਤਾਂ ਫਿਰ ਜਿਹੜੀਆਂ ਪਿੰਨੀਆਂ ਸਖਤ ਹੋ ਜਾਣਗੀਆਂ, ਔਰ ਜੇਕਰ ਇੱਕ ਤਾਰ ਵੀ ਨਹੀਂ ਬਣੀ ਤਾਂ ਫਿਰ ਪਿੰਨੀਆਂ ਜਿਹੜੀਆਂ ਉਹ ਬਣਨਗੀਆਂ ਨਹੀਂ ਚੰਗੀਆਂ। ਇਸ ਕਾਰਨ ਇੱਕ ਤਾਰ ਦੀ ਚਾਹਣੀ ਜਿਹੜੀ ਹੈ ਬਣਾਉਣੀ ਹੈ। ਇਹ ਚਾਹਣੀ ਸਾਡੀ ਬਣ ਗਈ ਹੈ ਤੇ ਇਹਨੂੰ ਆਪਾਂ ਛਾਣ ਕੇ ਪੁਣ ਕੇ ਜਿਹੜਾ ਹੈ ਇਹਦੇ ਵਿੱਚ ਪਾਉਣਾ ਹੈ, ਕਿਉਂਕਿ ਗੁੜ ਦੇ ਵਿੱਚ ਇੰਪਿਉਰਿਟੀ ਵਗੈਰਾ ਹੁੰਦੀ ਹੈ ਤੇ ਇਸ ਕਾਰਨ ਇਹਨੂੰ ਪੁਣ ਕੇ ਪਾਉਣਾ। ਤੇ ਇਹਨੂੰ ਮੈਂ ਪੁਣ ਲਿਆ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਛਾਨਣੀ ਦੇ ਵਿੱਚ ਹਲਕਾ ਫੁਲਕਾ ਜਿਹੜਾ ਗੰਦਗੀ ਜਿਹੜੀ ਆ ਗਈ ਹੈ ਤੇ ਇਸ ਕਾਰਨ ਪੁਣ ਕੇ ਹੀ ਤੁਸੀਂ ਵੀ ਚਾਹਣੀ ਜਿਹੜੀ ਹੈ ਪਾਣੀ ਹੈ ਗੁੜ ਵਾਲੀ ਇਹਦੇ ਵਿੱਚ। ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਫਿਰ ਤੋਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਾਂਗੇ। ਬਹੁਤ ਹੀ ਸੌਖਾ ਤਰੀਕਾ ਹੈ ਪਿੰਨੀਆਂ ਬਣਾਉਣ ਦਾ ਤੇ ਸਵਾਦ ਬਹੁਤ ਹੀ ਜ਼ਿਆਦਾ ਬਣ ਕੇ ਤਿਆਰ ਹੁੰਦੀਆਂ ਨੇ ਪਿੰਨੀਆਂ। ਤੇ ਤੁਸੀਂ ਵੀ ਇੱਕ ਵਾਰ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਪਿੰਨੀਆਂ ਜ਼ਰੂਰ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਣਗੀਆਂ ਤੇ ਹਰ ਵਾਰ ਤੁਸੀਂ ਇਸੇ ਤਰੀਕੇ ਦੇ ਨਾਲ ਇਹ ਪਿੰਨੀਆਂ ਬਣਾ ਕੇ ਤਿਆਰ ਕਰੋਗੇ। ਹੁਣ ਇਹਨੂੰ ਆਪਾਂ ਮਿਕਸ ਵੀ ਕਰ ਲੈਣਾ ਤੇ ਹਲਕਾ ਜਿਹਾ ਠੰਡਾ ਵੀ ਕਰ ਲੈਣਾ। ਹਲਕਾ ਜਿਹਾ ਇੰਨਾ ਕੁ ਠੰਡਾ ਕਰਨਾ ਵੀ ਜਦੋਂ ਆਪਾਂ ਪਿੰਨੀਆਂ ਬਣਾਈਏ ਤੇ ਸਾਡੇ ਹੱਥ ਜਿਹੜੇ ਉਹ ਨਾ ਜਲਣ, ਇੰਨਾ ਕੁ ਆਪਾਂ ਠੰਡਾ ਇਹਨੂੰ ਕਰਨਾ। ਇਹ ਹਲਕਾ ਜਿਹਾ ਠੰਡਾ ਹੋ ਗਿਆ ਤੇ ਹੁਣ ਆਪਾਂ ਇਹਦੀਆਂ ਪਿੰਨੀਆਂ ਬਣਾਉਣੀਆਂ ਜਿਹੜੀਆਂ ਸ਼ੁਰੂ ਕਰ ਦਿੰਦੇ ਹਾਂ। ਪਿੰਨੀਆਂ ਤੁਸੀਂ ਆਪਣੇ ਹਿਸਾਬ ਨਾਲ ਛੋਟੀਆਂ ਜਾਂ ਵੱਡੀਆਂ ਜਿਹੜੀਆਂ ਉਹ ਬਣਾ ਸਕਦੇ ਹੋ। ਇਹ ਪਿੰਨੀਆਂ ਤੁਸੀਂ ਬਣਾ ਕੇ ਇਹਨੂੰ 1 ਮਹੀਨੇ ਤੱਕ ਸਟੋਰ ਕਰਕੇ ਖਾਇਓ, ਬਹੁਤ ਹੀ ਜ਼ਿਆਦਾ ਵਧੀਆ ਲੱਗਦੀਆਂ ਨੇ, ਬਿਲਕੁਲ ਵੀ ਖਰਾਬ ਜਿਹੜੀਆਂ ਨਹੀਂ ਹੁੰਦੀਆਂ। ਫਰਿੱਜ ਤੋਂ ਬਾਹਰ ਹੀ ਤੁਸੀਂ ਇਹ ਪਿੰਨੀਆਂ ਬਣ ਕੇ ਜਿਹੜੀਆਂ ਰੱਖ ਕੇ ਤੁਸੀਂ ਖਾ ਸਕਦੇ ਹੋ। ਬਸ ਇੱਕ ਪਿੰਨੀ ਬਣਾ ਲਈ, ਇਸੇ ਤਰੀਕੇ ਨਾਲ ਆਪਾਂ ਸਾਰੀਆਂ ਪਿੰਨੀਆਂ ਬਣਾ ਕੇ ਤਿਆਰ ਕਰਨੀਆਂ। ਮੈਂ ਥੋੜ੍ਹੀਆਂ ਛੋਟੇ ਸਾਈਜ਼ ਦੀਆਂ ਪਿੰਨੀਆਂ ਬਣਾਈਆਂ, ਤੁਸੀਂ ਆਪਣੇ ਹਿਸਾਬ ਨਾਲ ਵੱਡੀ ਜਾਂ ਛੋਟੀ ਬਣਾ ਲਿਓ। ਇੱਕ ਪਿੰਨੀ ਮੈਂ ਤੁਹਾਨੂੰ ਤੋੜ ਕੇ ਦਿਖਾ ਰਹੀ ਹਾਂ, ਕਿੰਨੀ ਵਧੀਆ ਸੌਫਟ ਬਣ ਕੇ ਤਿਆਰ ਹੋਈ ਹੈ। ਜਿੱਦਾਂ ਦੀ ਇਹ ਪਿੰਨੀ ਬਣ ਕੇ ਤਿਆਰ ਹੋਈ, ਇੱਦਾਂ ਦੀ ਇੱਦਾਂ ਹੀ ਇਹ ਪਿੰਨੀ ਜਿਹੜੀ ਹੈ ਬਣੀ ਰਹੇਗੀ ਮਹੀਨੇ ਤੱਕ। ਜਦੋਂ ਵੀ ਤੁਸੀਂ ਖਾਓਗੇ ਇੱਕਦਮ ਸੌਫਟ ਹੀ ਪਿੰਨੀ ਬਣੀ ਰਹੇਗੀ। ਮੇਰੀ ਇਹ ਪਿੰਨੀਆਂ ਦੀ ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।